ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਝੋਨੇ ਦਾ ਸੀਜ਼ਨ ਆ ਰਿਹਾ। ਅੱਜ ਆਪਾਂ ਗੱਲ ਕਰਨੀ ਆ ਝੋਨੇ ਦੇ ਝਾੜ ਬਾਰੇ। ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਝੋਨੇ ਦੇ ਅਲੱਗ-ਅਲੱਗ ਝਾੜ ਹੈ ਤੇ ਖੇਤ ਦਾ ਮੈਜ਼ਰਮੈਂਟ ਵੀ ਅਲੱਗ-ਅਲੱਗ ਹੈ। ਕਿਤੇ ਪੌਣੇ ਸੱਤ ਕਨਾਲ ਦਾ ਕਿੱਲਾ ਹੈ, ਕਿਤੇ ਅੱਠ ਕਨਾਲ ਦਾ ਕਿੱਲਾ ਹੈ, ਕਿਤੇ ਵੱਡਾ ਕਿੱਲਾ ਯਾਨੀ ਕਿ ਸਵਾ ਕਿੱਲੇ ਦਾ ਇੱਕ ਏਕੜ ਗਿਣਿਆ ਜਾਂਦਾ ਹੈ। ਪਰ ਦੋ ਸੌ ਬਾਏ ਦੋ ਸੌ ਵੀਹ ਫੁੱਟ ਯਾਨੀ ਕਿ ਸਾਢੇ ਪੰਜ ਫੁੱਟ ਦੀ ਕਰਮ ਦੇ ਨਾਲ ਛੱਤੀ ਬਾਈ ਚਾਲੀ ਨੂੰ ਸਟੈਂਡਰਡ ਏਕੜ ਮੰਨਿਆ ਜਾਂਦਾ। ਸੋ ਕਿਸਾਨ ਦੋਸਤੋ, ਭਾਰਤ ਦੇ ਵਿੱਚ ਝੋਨੇ ਦਾ ਸਭ ਤੋਂ ਵੱਧ ਝਾੜ ਕੱਢਣ ਵਾਲਾ ਇਨਸਾਨ ਸੁਮੰਤ ਕੁਮਾਰ, ਦਰਵੇਸ਼ਪੁਰਾ ਪਿੰਡ, ਨਾਲੰਦਾ ਡਿਸਟ੍ਰਿਕਟ ਬਿਹਾਰ ਦਾ ਫਾਰਮਰ ਹੈ, ਜਿਹਨੇ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਰਿਕਾਰਡ ਉਤਪਾਦਨ ਲਗਭਗ ਨੱਬੇ ਕੁਇੰਟਲ, ਉਨਾਨਵੇਂ ਪੁਆਇੰਟ ਛੇ ਇੱਕ ਏਕੜ ਦੇ ਵਿੱਚੋਂ ਝੋਨਾ ਕੱਢ ਕੇ ਭਾਰਤ ਦਾ ਰਿਕਾਰਡ ਪੈਦਾ ਕੀਤਾ ਵੱਧ ਝੋਨਾ ਕੱਢਣ ਦਾ। ਤਿੰਨ ਕੁ ਸਾਲ ਪਹਿਲਾਂ ਉਹਦੇ ਬਾਰੇ ਪਤਾ ਲੱਗਾ ਸੀ, ਪੜ੍ਹਦੇ ਰਹੇ ਹਾਂ, ਲਗਾਤਾਰ ਟੱਚ 'ਚ ਰਹੇ। ਇਸ ਵਾਰ ਉਹਦੇ ਕੋਲ ਜਾ ਕੇ ਸਾਰੀਆਂ ਚੀਜ਼ਾਂ ਨੂੰ ਸਮਝਣ ਦਾ ਮੌਕਾ ਮਿਲਿਆ। ਮੈਂ ਚਾਰ ਕੁ ਦਿਨ ਪਹਿਲਾਂ ਦਰਵੇਸ਼ਪੁਰਾ ਜਾ ਕੇ ਆਇਆ, ਉਹ ਖੇਤ ਦੇਖ ਕੇ ਆਇਆ ਜਿੱਥੇ ਇਹ ਅਚੀਵਮੈਂਟ ਹੋਈ ਹੈ, ਨੱਬੇ ਕੁਇੰਟਲ ਝੋਨਾ ਨਿਕਲਿਆ ਹੈ। ਉਸ ਫਾਰਮਰ ਨੂੰ, ਉਹਦੀ ਫੈਮਿਲੀ ਨੂੰ ਮਿਲ ਕੇ ਆਇਆ, ਪਿੰਡ ਦੇ ਹੋਰ ਲੋਕਾਂ ਨੂੰ ਮਿਲ ਕੇ ਆਇਆ ਜਿਨ੍ਹਾਂ ਨੇ ਝੋਨਾ ਕੱਢਿਆ ਹੈ। ਇਹ ਕਿਸਾਨ ਭਰਾਓ, ਝੋਨਾ ਉਹਨਾਂ ਨੇ ਇੱਕ ਵਿਧੀ ਆਉਂਦੀ ਹੈ ਐਸ ਆਰ ਆਈ, ਉਸ ਵਿਧੀ ਦੇ ਅਨੁਸਾਰ ਲਾ ਕੇ ਕੱਢਿਆ। ਪਹਿਲਾਂ ਤਾਂ ਪਨੀਰੀ ਉਹਨਾਂ ਨੇ ਥੱਲੇ ਤਰਪਾਲ ਵਿਛਾ ਕੇ ਲਾਈ ਸੀ। ਉਸ ਤੋਂ ਬਾਅਦ 'ਚ ਝੋਨਾ ਜਦੋਂ ਲਾਇਆ, ਪਲਾਂਟ ਤੋਂ ਪਲਾਂਟ ਬਾਰਾਂ ਇੰਚ ਸੈਂਟੀਮੀਟਰ, ਪਲਾਂਟ ਤੋਂ ਪਲਾਂਟ ਮੇਰਾ ਕੇ ਲਿਆ ਸੀ, ਹਾਂ, ਬਾਰਾਂ ਸੈਂਟੀਮੀਟਰ ਤੇ ਲਾਈਨ ਤੋਂ ਲਾਈਨ ਤੇਰਾਂ ਸੈਂਟੀਮੀਟਰ ਜਿਹੜਾ ਉਹਨਾਂ ਨੇ ਝੋਨਾ ਲਾਇਆ ਸੀ, ਲਾਈਨਾਂ 'ਚ ਲਾਇਆ ਸੀ, ਨਿਸ਼ਾਨੀਆਂ ਲਾ ਕੇ ਵੀ ਇੱਥੇ ਇੱਥੇ ਪਲਾਂਟਸ ਲਗਾਣੇ ਆ। ਝੋਨੇ ਦੀ ਵੈਰਾਈਟੀ ਸੀ ਹਾਈਬ੍ਰਿਡ ਚੌਂਹਠ ਚੁਤਾਲੀ ਗੋਲਡ ਬਾਇਰ ਦੀ, ਚੌਂਹਠ ਚੁਤਾਲੀ ਗੋਲਡ ਬਾਇਰ ਦੀ ਦੋ ਹਜ਼ਾਰ ਗਿਆਰਾਂ ਦੋ ਹਜ਼ਾਰ ਬਾਰਾਂ। ਉਸ ਸਮੇਂ ਬਿਹਾਰ ਸਰਕਾਰ ਨੇ ਕਿਸਾਨਾਂ ਨੂੰ ਫ੍ਰੀ ਬੀਜ ਦਿੱਤਾ ਸੀ। ਇਸ ਅਚੀਵਮੈਂਟ ਦੇ ਵਿੱਚ ਉੱਥੋਂ ਦੇ ਬਲਾਕ ਲੈਵਲ ਦੇ ਤੇ ਡਿਸਟ੍ਰਿਕਟ ਲੈਵਲ ਦੇ ਆਫੀਸਰ ਸਾਹਿਬਾਨਾਂ ਦਾ ਵੀ ਯੋਗਦਾਨ ਆ, ਜਿਨ੍ਹਾਂ ਨੇ ਝੋਨਾ ਦੀ ਪਨੀਰੀ ਤੋਂ ਲੈ ਕੇ ਲਗਾਤਾਰ ਮੈਚੁਰਿਟੀ ਤਾਈਂ ਸੁਮੰਤ ਕੁਮਾਰ ਦੇ ਨਾਲ ਮਿਹਨਤ ਕੀਤੀ ਸੀ।
ਜਿਸ ਤਰ੍ਹਾਂ ਇਹਨਾਂ ਨੇ ਬਾਈ ਪੁਆਇੰਟ ਚਾਰ ਟਨ ਪ੍ਰਤੀ ਹੈਕਟੇਅਰ ਕੱਢ ਕੇ ਰਿਕਾਰਡ ਪੈਦਾ ਕੀਤਾ, ਇਸ ਪਿੰਡ ਦੇ ਹੋਰ ਵੀ ਬਹੁਤ ਸਾਰੇ ਫਾਰਮਰ ਜਿਹੜੇ ਅੱਜ ਵੀ ਮੰਨ ਲਓ ਵੀ ਪੈਂਹਠ ਸੱਤਰ ਕੁਇੰਟਲ ਝੋਨਾ ਕਿੱਲੇ ਦਾ ਕੱਢ ਰਹੇ ਆ। ਕਿਉਂ ਨਿਕਲਿਆ? ਬਹੁਤ ਸਾਰੇ ਸਵਾਲ ਹੈ। ਐਦਾਂ ਕਿੱਦਾਂ ਹੋ ਗਿਆ, ਇੰਨਾ ਜ਼ਿਆਦਾ ਕਿੱਦਾਂ ਹੋ ਗਿਆ, ਸਾਡੇ ਨਾਲੋਂ ਤਿੰਨ ਗੁਣਾ ਲਾ ਲਓ, ਸਾਡੇ ਨਾਲੋਂ ਡਬਲ ਲਾ ਲਓ, ਕਿਉਂਕਿ ਪੰਜਾਬ ਦੇ ਵਿੱਚ ਵੀ ਹੁਣ ਕੁਝ ਵੈਰਾਈਟੀਆਂ ਹਾਈਬ੍ਰਿਡ ਦੀਆਂ ਪਿਛਲੇ ਕੁਝ ਸਮੇਂ ਦੇ ਵਿੱਚ ਪੰਤਾਲੀ ਤੋਂ ਪੰਜਾਹ ਕੁਇੰਟਲ ਝੋਨਾ ਫਾਰਮਰ ਨੂੰ ਦੇ ਗਈਆਂ। ਜੇ ਯੂਪੀ ਦਾ ਸੱਠਾ ਝੋਨਾ ਵੇਖੀਏ, ਜਿਹੜਾ ਆਪਾਂ ਫਰਵਰੀ ਚ ਲਾਉਂਦੇ ਆ, ਫਰਵਰੀ ਚ ਲਾ ਕੇ ਉਹਦੀ ਹੁਣ ਲਗਭਗ ਕਟਾਈ ਦੇ ਨੇੜੇ ਤੇੜੇ ਉਹ ਆ ਗਿਆ ਹੈ। ਉਹ ਵੀ ਝੋਨਾ ਬਹੁਤ ਸਾਰੇ ਫਾਰਮਰ ਦੱਸਦੇ ਆ ਵੀ ਪੰਤਾਲੀ ਛਿਆਲੀ ਕੁਇੰਟਲ ਤੋਂ ਲੈ ਕੇ ਪਚਵੰਜਾ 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 ਕੁਇੰਟਲ ਤੱਕ ਅਸੀਂ ਝੋਨਾ ਉਹ ਕੱਢਿਆ, ਪਰ ਉਹਦਾ ਮੋਇਸਚਰ ਪੱਚੀ ਤੋਂ ਤੀਹ ਹੁੰਦਾ, ਉਹਦਾ ਮੋਇਸਚਰ ਪੱਚੀ ਤੋਂ ਤੀਹ ਹੁੰਦਾ। ਹੁਣ ਹਾਈਐਸਟ ਹਾਲ ਤੱਕ ਸਾਡੀ ਨੌਲੇਜ ਦੇ ਵਿੱਚ ਪੰਜਾਹ ਪਚਵੰਜਾ ਕੁਇੰਟਲ ਝੋਨਾ, ਨੱਬੇ ਕੁਇੰਟਲ ਝੋਨਾ ਕਿੱਦਾਂ ਹੋ ਗਿਆ? ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਾਣਨ ਲਈ ਮੈਂ ਉੱਥੇ ਪਹੁੰਚ ਕੇ ਬਹੁਤ ਕੁਛ ਉਹਦੇ ਨਾਲ ਬਹਿ ਕੇ, ਸੁਮੰਤ ਦੇ ਨਾਲ ਬੈਠ ਕੇ ਮੈਂ ਲਗਭਗ ਚਾਰ ਸਾਢੇ ਚਾਰ ਘੰਟੇ ਉਹਨਾਂ ਦੇ ਘਰ ਰਿਹਾ, ਚੀਜ਼ਾਂ ਪੁੱਛੀਆਂ ਤੇ ਸਿੱਖੀਆਂ। ਤੇ ਇਸ ਵਾਰ ਕੋਸ਼ਿਸ਼ ਕਰੂੰਗਾ ਮੈਂ ਤਿੰਨ ਤੋਂ ਚਾਰ ਪਲਾਂਟਸ ਐਸ ਆਰ ਆਈ ਵਿਧੀ ਦੇ ਨਾਲ ਲਾ ਕੇ, ਤੁਸੀਂ ਇਸ ਵਿਧੀ ਨੂੰ ਗੂਗਲ ਤੇ ਜਾ ਕੇ ਸਰਚ ਕਰਕੇ ਕੱਢ ਸਕਦੇ ਜੇ, ਇੱਕ ਫਰੈਂਚ ਵਿਧੀ ਹੈ ਇਹ, ਲਾ ਕੇ ਕੋਸ਼ਿਸ਼ ਕਰਾਂਗੇ ਵੀ ਇਸ ਵਿਧੀ ਦੇ ਨਾਲ ਝੋਨਾ ਅਸੀਂ ਕਿੱਥੋਂ ਤੱਕ ਲੈ ਕੇ ਜਾ ਸਕਦੇ। ਜਿਸ ਤਰ੍ਹਾਂ ਸਾਡੇ ਮਾਝੇ ਏਰੀਏ ਦਾ ਝਾੜ ਅਠੱਤੀ ਕੁ ਕੁਇੰਟਲ ਤੋਂ ਲੈ ਕੇ ਚੁਤਾਲੀ ਪੰਤਾਲੀ ਕੁਇੰਟਲ ਪੱਚੀ ਤੋਂ ਇਕੱਤੀ ਬੱਤੀ ਮੋਇਸਚਰ ਵਾਲਾ ਨਿਕਲਦਾ ਸੀ। ਕੋਸ਼ਿਸ਼ ਕਰਾਂਗੇ ਹਾਈਬ੍ਰਿਡ ਤੇ ਵੀ ਜ਼ਿਆਦਾਤਰ ਪੀ ਆਰ ਦੀਆਂ ਵੈਰਾਈਟੀਆਂ ਤੇ ਜਾਂ ਰਿਸਰਚ ਵੈਰਾਈਟੀਆਂ ਤੇ, ਵੈਰਾਈਟੀਆਂ ਦਾ ਆਪਾਂ ਨਾਂ ਕੀ ਲੈਣਾ, ਚਾਰ ਪੰਜ ਪਲਾਟਸ ਅਸੀਂ ਅਡਾਪਟ ਕਰਾਂਗੇ। ਅਡਾਪਟ ਕਰਕੇ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਉਹਨਾਂ ਲਾਇਆ ਸੀ ਉਸ ਝਾੜ ਨੂੰ ਉੱਥੋਂ ਤੱਕ ਲੈ ਜਾਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਸਵਾਲ ਸੀ, ਖੇਤ 'ਚ ਕਿੰਨੇ ਸਕੁਅਰ ਮੀਟਰ ਹੈ, ਕਿੰਨੇ ਬੂਟੇ ਹੈ, ਉਸ ਬੂਟੇ ਨੂੰ ਕਿੰਨੀਆਂ ਫੁਟਾਰਾਂ ਆਈਆਂ, ਉਹ ਫੁਟਾਰ ਦੇ ਵਿੱਚ ਕਿੰਨੇ ਦਾਣੇ ਹੈ, ਉਹ ਦਾਣਿਆਂ ਨੂੰ ਕੁਇੰਟਲਾਂ 'ਚ, ਸਾਰਾ ਕੁਛ ਸਵੇਰੇ ਚਾਰ ਪੰਜ ਘੰਟੇ ਦੋ ਤਿੰਨ ਜਾਣਿਆਂ ਨੇ ਬਹਿ ਕੇ ਲਾਇਆ ਹੈ। ਤੇ ਹੋ ਸਕਦਾ ਹੈ ਇੰਪੋਸੀਬਲ ਨਹੀਂ ਹੈ, ਪੋਸੀਬਲ ਹੈ, ਹੋਇਆ ਹੈ, ਪਰ ਰਿਕਾਰਡ ਇੱਕ ਵਾਰ ਹੀ ਬਣਦਾ, ਕੋਈ ਵੀ ਰਿਕਾਰਡ ਹੈ ਇੱਕ ਵਾਰ ਬਣਦਾ ਹੈ। ਬਹੁਤ ਘੱਟ ਦੁਨੀਆ 'ਚ ਐਸੇ ਬੰਦੇ ਜਿਨ੍ਹਾਂ ਨੇ ਆਪਣੇ ਰਿਕਾਰਡ ਬਾਰ-ਬਾਰ ਤੋੜੇ ਆ, ਚਾਹੇ ਐਥਲੈਟਿਕਸ ਤੇ ਦੇਖ ਲਓ, ਚਾਹੇ ਕਿਸੇ ਕ੍ਰਿਕਟ ਦੇ ਵਿੱਚ ਵੇਖ ਲਓ, ਚਾਹੇ ਤੁਸੀਂ ਅਦਰ ਕਿਸੇ ਕੰਪੀਟੀਸ਼ਨ ਦੇ ਵਿੱਚ ਵੇਖ ਲਓ, ਰਿਕਾਰਡ ਬਣ ਗਿਆ, ਪਰ ਉਸ ਤੋਂ ਬਾਅਦ 'ਚ ਉਸ ਅਚੀਵਮੈਂਟ ਤਾਈਂ ਸੁਮੰਤ ਕੁਮਾਰ ਤੇ ਉਹਦੀ ਟੀਮ ਵੀ ਨਹੀਂ ਪਹੁੰਚ ਸਕੀ। ਉਹਨਾਂ ਨੇ ਮੈਨੂੰ ਦੱਸਿਆ ਵੀ ਜਦੋਂ ਅਸੀਂ ਝੋਨਾ ਲਾਇਆ ਲਾਈਨਾਂ ਦੇ ਵਿੱਚ ਇੱਕੀ ਬਾਈ ਦਿਨ ਤੇ ਇੱਕ ਇੰਸਟਰੂਮੈਂਟ, ਉਹਦੀ ਫੋਟੋ ਤੁਹਾਡੇ ਨਾਲ ਸਾਂਝੀ ਕਰਾਂਗੇ, ਉਹ ਜਿਸ ਤਰ੍ਹਾਂ ਝੋਨੇ ਨੂੰ ਗੋਡਦਾ ਹੈ, ਜਿਸ ਤਰ੍ਹਾਂ ਝੋਨੇ ਨੂੰ ਆਪਾਂ ਗੋਡਦੇ ਹਾਂ ਪਾਣੀ ਨੂੰ ਨੀਵਾਂ ਕਰਕੇ, ਮਤਲਬ ਥੋੜ੍ਹੀ ਜਿਹੀ ਅੱਜ ਹਵਾ ਫਿਰ ਗਈ ਤੇ ਕੱਲ੍ਹ ਨੂੰ ਆਪਾਂ ਉਹਨੂੰ ਲੈ ਕੇ ਵਿੱਚ ਚੱਲ ਪੈਣਾ ਖੇਤ ਦੇ, ਉਹਦੇ ਨਾਲ ਝੋਨੇ ਦੀ ਗੁਡਾਈ ਟਾਈਪ ਹੁੰਦਾ, ਜਿੱਦਾਂ ਰੰਬੇ ਨਾਲ ਗੋਡੀ ਕਰਕੇ ਆਪਾਂ ਉਹਦੇ ਨਾਲ ਹੁੰਦਾ ਕਿ ਆਕਸੀਜਨ ਦੀ ਮਾਤਰਾ ਸੋਇਲ ਦੇ ਵਿੱਚ ਜ਼ਿਆਦਾ ਜਾਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਨਾਲ ਫੁਟਾਰ ਵੱਧਦੀ ਹੈ।
ਦੋ ਗੋਡੀਆਂ ਤੋਂ ਬਾਅਦ ਜਦ ਕਹਿੰਦਾ ਇੱਕ ਬਾਈ ਤੇਈ ਦਿਨ ਤੇ ਇੱਕ ਅਸੀਂ ਉਨੱਤੀ ਤੋਂ ਇਕੱਤੀ ਦਿਨ 'ਚ ਜਦੋਂ ਉਹ ਗੋਡੀ ਦਿੱਤੀ ਹੈ, ਸਾਡੀਆਂ ਜਿਹੜੀ ਟ੍ਰਿਲਰਿੰਗ ਸੀ, ਫੁਟਾਰ ਸੀ, ਕਈ ਪਲਾਂਟਸ ਦੀ ਫੁਟਾਰ ਸੱਤਰ, ਪਝੱਤਰ, ਪਝੱਤਰ, ਸਤੱਤਰ, ਸਤੱਤਰ ਫੁਟਾਰਾਂ ਵੀ ਆ ਗਈਆਂ ਸੀ। ਬਹੁਤ ਜ਼ਿਆਦਾ ਫੁਟਾਰ ਝੋਨੇ ਨੂੰ ਆਈ ਸੀ ਉਹਨਾਂ ਦੇ ਨੂੰ। ਸੋ ਫੁਟਾਰ ਵੀ ਬਹੁਤ ਸੀ। ਐਨ ਪੀ ਕੇ ਐਸ ਜਿਹੜਾ ਉਹਨਾਂ ਨੇ ਪਾਉਣਾ ਸੀ ਉਹ ਪਾਇਆ ਹੈ। ਪਰ ਮੈਂ ਜਿਹੜੀਆਂ ਦੋ ਤਿੰਨ ਗੱਲਾਂ ਨੋਟਿਸ ਕੀਤੀਆਂ ਵੀ ਇੱਕ ਤੇ ਉਹ ਹਰ ਸਾਲ ਖੇਤ ਦੇ ਵਿੱਚ ਝੋਨਾ ਨਹੀਂ ਲਾਉਂਦਾ, ਇਹਦਾ ਵੀ ਹਿੱਸਾ ਹੈਗਾ ਕਿ ਜਦੋਂ ਆਪਾਂ ਫਸਲ ਤੋੜ ਕੇ ਲਾਉਂਦੇ ਹਾਂ ਉਹ ਝਾੜ ਵਧਾਉਂਦੀ ਹੈ। ਦੂਸਰਾ ਜਿਹੜਾ ਉਹਦਾ ਖੇਤ ਹੈ ਉਹ ਨਹਿਰ ਦੇ ਕੰਢੇ ਤੇ ਹੈ, ਉੱਪਰੋਂ ਦਰਿਆਈ ਨਾਲੇ ਚੱਲਦੇ ਹੈ, ਬਹੁਤ ਸਾਰਾ ਪਾਣੀ ਉਹ ਦਰਿਆਈ ਨਾਲੇ ਦਾ ਯੂਜ਼ ਕਰਦਾ ਹੈ ਤੇ ਦੋ ਤਿੰਨ ਸਾਲ 'ਚ ਇੱਕ ਅੱਧੀ ਵਾਰ ਤਾਂ ਉੱਥੇ ਪਾਣੀ ਪਿੰਡ ਦੇ ਵਿੱਚ ਚੜ੍ਹ ਜਾਂਦਾ ਹੈ, ਜਿਹਦੇ ਨਾਲ ਮੰਨ ਲਓ ਖੇਤਾਂ ਦੇ ਵਿੱਚ ਲੱਗੀਆਂ ਚੀਜ਼ਾਂ ਮਰ ਵੀ ਜਾਂਦੀਆਂ, ਗਲ ਵੀ ਜਾਂਦੀਆਂ। ਪਰ ਜੇ ਦੀ ਉਹ ਪਾਣੀ ਜਾਂ ਮਾਈਕਰੋ ਨਿਊਟ੍ਰੀਐਂਟ ਭਰਪੂਰ ਪਾਣੀ ਮਿੱਟੀ ਲੰਘਦੀ ਹੈ, ਉਹ ਖੇਤ ਤਾਕਤਵਰ ਵੀ ਬੜੇ ਹੋ ਜਾਂਦੇ ਆ, ਬੜੇ ਤਾਕਤਵਰ ਹੋ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਬਹੁਤ ਸਾਰੀਆਂ ਦਿਮਾਗ ਦੇ ਵਿੱਚ ਸ਼ੰਕਾਵਾਂ ਹਾਲੇ ਵੀ ਚੱਲ ਰਹੀਆਂ, ਜਿਨ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਪ੍ਰੈਕਟਿਸ ਦੇ ਵਿੱਚ ਜਾ ਕੇ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਗਏ ਦਾ ਬਹੁਤ ਫਾਇਦਾ ਹੋਇਆ ਹੈ। ਇੱਕ ਨਾਰਮਲ ਛੋਟਾ ਫਾਰਮਰ ਹੈ, ਕੋਈ ਬਹੁਤ ਵੱਡਾ ਫਾਰਮਰ ਨਹੀਂ ਹੈ, ਪੰਜ ਛੇ ਕਿੱਲੇ ਦੀ ਖੇਤੀ ਕਰਦਾ ਸੁਮੰਤ। ਅਚੀਵਮੈਂਟ ਤੋਂ ਬਾਅਦ 'ਚ ਉਹਨੂੰ ਪੰਜਾਬ ਸਰਕਾਰ ਨੇ, ਉਸ ਸਮੇਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਦਾ ਗੈਸਟ ਰਿਹਾ ਹੈ। ਨਿਤੀਸ਼ ਕੁਮਾਰ ਬਿਹਾਰ ਦਾ ਮੁੱਖ ਮੰਤਰੀ ਸੀ, ਬਿਹਾਰ ਦੇ ਬਹੁਤ ਸਾਰੇ ਪ੍ਰੋਗਰਾਮ ਕੀਤੇ ਹੈ। ਮੋਦੀ ਸਾਹਿਬ ਉਦੋਂ ਗੁਜਰਾਤ ਦੇ ਮੁੱਖ ਮੰਤਰੀ ਸੀ, ਬਹੁਤ ਸਾਰੇ ਪ੍ਰੋਗਰਾਮ ਕੀਤੇ, ਮੈਂ ਫੋਟੋਆਂ ਦੇਖ ਕੇ ਆਇਆ। ਉਸ ਤੋਂ ਬਾਅਦ ਉੱਥੇ ਚਾਈਨੀਜ਼ ਵੀ ਆਏ ਹੈ, ਉੱਥੇ ਜੈਪਨੀਜ਼ ਵੀ ਆਏ ਹੈ ਤੇ ਪਿੱਛੇ ਜਿਹੇ ਹਾਲੇ ਤੱਕ ਵੀ, ਜਿਸ ਤਰ੍ਹਾਂ ਮੈਂ ਗਿਆ ਬੜੀ ਲੇਟ, ਹਾਲੇ ਤੱਕ ਵੀ ਲੋਕ ਆ ਰਹੇ ਆ। ਜਿਸ ਤਰ੍ਹਾਂ ਸਪੈਨਿਸ਼ ਕੋਈ ਟੀਮ ਥੋੜ੍ਹੇ ਦਿਨ ਪਹਿਲਾਂ ਹੀ ਉਸ ਪਿੰਡ ਦੇ ਵਿੱਚੋਂ ਸਾਰਾ ਕੁਝ ਰਿਕਾਰਡ ਕਰਕੇ ਲੈ ਕੇ ਗਈ ਹੈ, ਜਿਹੜੇ ਹੋਰ ਲੋਕ ਉਸੇ ਵਿਧੀ ਦੇ ਨਾਲ ਝੋਨਾ ਲਾਉਂਦੇ ਆ। ਇਹ ਗੂਗਲ ਤੇ ਵੀ ਵੱਖ-ਵੱਖ ਟੀਮਾਂ ਨੇ ਜਾ ਕੇ ਉਸ ਰਿਕਾਰਡ ਤੋਂ ਬਾਅਦ 'ਚ ਉਸ ਪਿੰਡ ਦੇ ਲੋਕਾਂ ਦੇ ਬਿਆਨ ਰਿਕਾਰਡ ਕੀਤੇ ਹੈ ਵੀ ਤੁਹਾਡੇ ਖੇਤ ਦੇ ਵਿੱਚ ਇਸ ਵਿਧੀ ਦੇ ਨਾਲ ਕਿੰਨਾ ਝੋਨਾ ਨਿਕਲਿਆ। ਉਹਨਾਂ ਨੇ ਵੀ ਪੈਂਹਠ ਪੈਂਹਠ, ਸੱਤਰ ਬਹੱਤਰ ਕੁਇੰਟਲ ਤੱਕ ਝੋਨਾ ਇਸ ਵਿਧੀ ਦੇ ਨਾਲ ਕੱਢਿਆ। ਸੋ ਮੇਰਾ ਉੱਥੇ ਜਾਣ ਦਾ ਮਤਲਬ ਕੀ ਸੀ, ਫਾਇਦਾ ਕੀ ਸੀ ਕਿ ਮੈਂ ਖੁਦ ਜਾ ਕੇ ਵੇਖਣਾ ਚਾਹੁੰਦਾ ਸੀ ਵਾਕਈ ਇਹ ਮਾਈਲਸਟੋਨ ਜਿਹੜਾ ਉਹਨਾਂ ਨੇ ਸੈੱਟ ਕੀਤਾ ਹੈ ਕਿਹੜੇ ਤਰੀਕੇ ਨਾਲ ਕੀਤਾ ਹੈ। ਪੋਜ਼ਿਟਿਵਿਟੀ ਜ਼ਿਆਦਾ ਆਉਂਦੀ ਹੈ, ਕੁਛ ਕਰਨ ਲਈ ਇਰਾਦੇ ਮਜ਼ਬੂਤ ਹੁੰਦੇ ਨੇ। ਉਹਨਾਂ ਨੇ ਕੋਈ ਜ਼ਿਆਦਾ ਐਨ ਪੀ ਕੇ ਐਸ ਤੋਂ ਇਲਾਵਾ ਹੋਰ ਕੁਛ ਨਹੀਂ ਕੀਤਾ ਵੀ ਮੈਂ ਕਹਾਂ ਵੀ ਬਹੁਤ ਜ਼ਿਆਦਾ ਆਹ ਖਾਦ ਪਾਈ ਸੀ, ਆਹ ਸਪਰੇਆਂ ਕੀਤੀਆਂ ਸੀ। ਉਹਨਾਂ ਨੂੰ ਕਲਾਈਮੇਟ ਵੀ ਉਸ ਸਮੇਂ ਸੂਟੇਬਲ ਮਿਲ ਗਿਆ ਉਸ ਸਾਲ ਵੀ ਜਿੰਨੇ ਗ੍ਰੇਨ ਆ ਰਹੇ ਸੀ ਮੁੰਜਰ ਦੇ ਵਿੱਚ, ਤਕਰੀਬਨ ਸਾਰੇ ਗ੍ਰੇਨ, ਉਹਨਾਂ ਦੱਸਿਆ ਵੀ ਇੱਕ ਮੁੰਜਰ ਦੇ ਵਿੱਚ ਸਵਾ ਤਿੰਨ ਸੌ, ਸਾਢੇ ਤਿੰਨ ਸੌ, ਤਿੰਨ ਸੌ ਦਾਣੇ ਵੀ ਹੈਗੇ ਸੀ।
ਸੋ ਕਿਸਾਨ ਭਰਾਓ, ਬਹੁਤ ਸਾਰੀਆਂ ਬਰੀਕੀਆਂ, ਉਹ ਸਾਰੀਆਂ ਮੈਂ ਵੀਡੀਓ ਦੇ ਵਿੱਚ ਪੇਪਰਾਂ ਤੇ ਨੋਟ ਕੀਤੀਆਂ, ਸ਼ੇਅਰ ਕਰ ਦੂੰਗਾ ਵੀ ਕਿੰਨੇ ਬੂਟੇ ਸੀ, ਕਿੰਨੀਆਂ ਫੁਟਾਰਾਂ ਸੀ, ਇੱਕ ਤਣੇ ਦੇ ਨਾਲ ਕਿੰਨੇ ਦਾਣੇ ਸੀ, ਇੱਕ ਬੂਟੇ ਦੇ ਵਿੱਚ ਕਿੰਨੇ ਦਾਣੇ ਸੀ, ਉਹਨਾਂ ਦਾਣਿਆਂ ਦਾ ਕਿੰਨਾ ਭਾਰ ਹੈ, ਟੋਟਲ ਭਾਰ ਕਿੰਨਾ ਹੋ ਗਿਆ, ਉਹਨੂੰ ਕਿੱਦਾਂ ਮਲਟੀਪਲੀਕੇਸ਼ਨ ਕਰਕੇ ਕਿੱਦਾਂ ਆਪਾਂ ਸਾਰਾ weight ਕੱਢਾਂਗੇ। ਤਿਰਾਸੀ ਕੁਇੰਟਲ ਤਿੰਨ ਸੌ ਬਤਾਲੀ ਪੁਆਇੰਟ ਸਤਵੰਜਾ ਦਾ ਅਸੀਂ ਰਿਕਾਰਡ ਇੱਕ ਕੱਢਿਆ ਹੈ। ਜੇ ਥੋੜਾ ਵਿੱਚ ਥੋੜਾ ਬਹੁਤਾ ਇਹਦੇ ਵਿੱਚ ਅਸੀਂ ਮੋਡੀਫਿਕੇਸ਼ਨ ਕਰਦੇ ਹਾਂ ਤੇ ਉਹ ਨੱਬੇ ਕੁਇੰਟਲ ਤੱਕ ਮਤਲਬ ਮੈਥਮੈਟਿਕ ਕਰਕੇ ਵੀ ਝੋਨਾ ਜਾਂਦਾ ਨਜ਼ਰ ਆ ਰਿਹਾ ਸਾਨੂੰ। ਸੋ ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਉਣ ਵਾਲੇ ਸੀਜ਼ਨ ਦੇ ਵਿੱਚ ਤੁਸੀਂ ਵੀ ਐਫਰਟਸ ਕਰੋ, ਕੋਈ ਇੱਕ ਅੱਧੇ ਕਿੱਲੇ ਤੇ ਸਪੈਸ਼ਲ ਦੇਖ ਰੇਖ ਕਰੋ, ਸਪੈਸ਼ਲ ਧਿਆਨ ਕਰੋ ਉਹਨਾਂ ਚੀਜ਼ਾਂ ਦਾ ਜਿੱਥੇ ਸਾਡੀ ਲੋੜ ਆ ਵੀ ਭਾਜੀ ਝੋਨਾ ਸਾਡਾ ਪੈਂਤੀ ਕੁਇੰਟਲ ਨਿਕਲਦਾ, ਇਹਨੂੰ ਪੰਤਾਲੀ ਤੱਕ ਖੜਨ ਲਈ ਕੀ ਕੀ ਕਰ ਸਕਦੇ ਆ। ਆਲਰੇਡੀ ਅਸੀਂ ਬਤਾਲੀ ਪੰਤਾਲੀ ਕੁਇੰਟਲ ਭਾਜੀ ਕੱਢ ਚੁੱਕੇ ਆ, ਇਹਨੂੰ ਪੰਤਾਲੀ ਕੁਇੰਟਲ ਤੋਂ ਬਵੰਜਾ ਪਚਵੰਜਾ ਕੁਇੰਟਲ ਤੱਕ ਖੜਨ ਲਈ ਕੀ ਕੀ ਕਰ ਸਕਦੇ ਆ। ਜਿੱਥੇ ਤੁਹਾਨੂੰ ਮੇਰੀ ਲੋੜ ਨਜ਼ਰ ਆਉਂਦੀ ਹੈ, ਤੁਸੀਂ ਮੈਨੂੰ ਫੋਨ ਕਰਕੇ ਮੇਰੇ ਕੋਲੋਂ ਜੋ ਮੈਨੂੰ ਗੁਰੂ ਨਾਨਕ ਸਾਹਿਬ ਨੇ ਬੁੱਧ ਦਿੱਤੀ, ਉਸ ਬੁੱਧ ਦੇ ਅਨੁਸਾਰ ਤੁਹਾਨੂੰ ਖੇਤੀ ਦੇ ਸੁਝਾਅ, ਨਵੀਆਂ-ਨਵੀਆਂ ਚੀਜ਼ਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗਾ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।